ਛਾਏ ਪਿਆ ਕਹਿੰਦੇ ਗੱਭਰੂ। ਆ ਉਧਰ ਸਰਪੰਚ ਸਾਡਾ। ਰੋਮੀ ਆਏ ਹੋ ਬੇਟਾ, ਥੋੜਾ ਸਾ ਇਧਰ ਹੋ, ਇਧਰ ਹੋ ਜਾ। ਸਰਪੰਚ ਹੋ, ਓ ਸਰਪੰਚਾ, ਕੀ ਕਹਿੰਦਾ? ਬੋਲਦਾ ਨਹੀਂ, ਠੰਡੇ ਕਮਰੇ 'ਚ ਵੜ ਜਾਣਾ ਯਾਰ। ਹੈਂ, ਬੋਲਦਾ ਹੀ ਨਹੀਂ ਪਤੰਦਰ, ਅੱਜ ਪਤਾ ਨਹੀਂ ਕੀ ਹੋਇਆ। 5-6 ਦਿਨ ਇੱਧਰ ਆਸੇ ਪਾਸੇ ਪੈਸੇ ਚੰਗੇ ਕੁੱਟ ਲਿਆ ਆ ਤੇ ਹੁਣ ਮੇਰੇ ਨਾਲ ਰੁੱਸਿਆ ਫਿਰਦਾ ਇਹ। ਤੇ ਇੱਧਰ ਕਹਿੰਦੇ ਮੁੰਡੇ ਗਰਦ ਠਾਈ ਜਾਂਦੇ ਆ ਪੇਂਟ ਦੀ, ਕਹਿੰਦੇ ਸ਼ੈੱਡ ਦੀ, ਕਹਿੰਦਾ ਹਨੇਰੀ ਲਿਆਤੀ ਇਹਨਾਂ ਨੇ, ਬੱਗਾ ਬੱਗਾ ਕਰਤਾ ਕਹਿੰਦੇ।
ਹਨੇਰੀ ਦਾ ਰਾਤ ਨੂੰ ਆਊ ਜੀ, ਮੀਂਹ ਆਉਣਾ ਅੱਜ।
ਹਾਂ, ਇਹ ਤਾਂ ਕੱਲ ਨੂੰ ਪਤਾ ਲੱਗੂਗਾ ਅਸਲੀ ਤਾਂ ਸ਼ੈੱਡ ਦਾ ਕੀ ਮਾਹੌਲ ਹੈ।
ਨਹੀਂ, ਬਹੁਤ ਵਧੀਆ ਬਣ ਜੂ ਸੁੱਕ ਗਿਆ।
ਹਾਂ, ਅੱਜ ਤਾਂ ਨਾਲੇ ਹੋ ਗਿਆ ਨਾ ਐਂਗਲਾਂ ਜਿਹੀਆਂ, ਚੈਨਲ ਜੇ ਹੋ ਗਏ ਤੇ ਆਹ ਸਾਹਮਣੇ ਕੰਧ ਹੋ ਗਈ ਜਦੋਂ।
ਜਦੋਂ ਐਂਗਲਾਂ ਹੋ ਗਈਆਂ ਉਸ ਤੋਂ ਬਾਅਦ ਬਹੁਤ ਵਧੀਆ ਬਣ
ਸਰਪੰਚ ਪਤਾ ਨਹੀਂ ਕਿਉਂ ਰੁੱਸਿਆ ਫਿਰਦਾ। ਸਰਪੰਚਾ, ਉਹ ਸਰਪੰਚ ਸਾਹਿਬ, ਕੀ ਗੱਲ ਹੋ ਗਈ, ਰੁੱਸਿਆ ਕਿਉਂ ਫਿਰਦਾ? ਹਾਂ ਵੀਰ ਮਿੱਠਿਆ, ਉਹ ਮਿੱਠਿਆ, ਦੱਸ ਤਾਂ ਦੇ ਗੱਲ ਕੀ ਹੈ, ਗੱਲ ਕੀ ਏ? ਇਹ ਅੱਡੇ ਦਾ ਚਮਕੀਲਾ ਚੱਲਦਾ, ਉਹਦਾ ਅੱਡ ਚੱਲਦਾ, ਪਰਲਿਆਂ ਦਾ ਅੱਡ ਚੱਲਦਾ। ਮੈਨੂੰ ਸਮਝ ਮੇਰੇ ਕੰਨਾਂ 'ਚ ਚਾਰ ਗਲੇ ਉਹ ਰਸੋਈ ਅੱਡ ਲਾਈ ਬੈਠਾ ਅੰਦਰ ਮਲਕੀਤ। ਕੱਲੀ ਨੂੰ ਲੈ ਜਾ ਕਿਤੇ ਦੂਰ। ਤੇਰਾ ਕਿਹੜਾ?
ਪਿੱਥੋਂ ਵਾਲਾ ਗਾਣੇ ਸਾਡਾ ਗਾਉਂਦਾ ਸਰੇਆਮ ਸੋਹਣੀਏ।
ਹਾਂ,
ਇਹ ਮੋਰਾ ਵਾਂਗੂ ਪਹਿਲਾਂ ਕਹਿੰਦਾ ਪਾਉਂਦਾ ਸਾਡਾ ਯਾਰ ਪਿੱਥੋਂ ਵਾਲਾ ਸਰਪੰਚ ਸੋਹਣੀਏ।
ਹਾਂ, ਇਹ ਵੀ ਸੀਤੋ ਸੋਨੂ ਵਾਲੇ ਵਾਂਗੂ ਲੱਗਾ ਗਾਣੇ ਜੋੜਨ। ਗੱਲ ਤਾਂ ਬਣੀ ਆ ਮਿੱਤਰਾ, ਨੀ ਕਿ ਨਹੀਂ ਬਣੀ? ਕੀ ਕਹਿੰਦੀ ਕੀ ਕਰਦੀ ਖਰੀ ਸਪਲੈਂਡਰ ਵਾਲਾ ਆ ਹੈ।
ਸਲਪੈਂਡਰ ਯਾਰਾਂ ਨਾਲ।
ਅੱਜ ਪਤਾ ਨਹੀਂ ਅਮਣੀ ਦੀ ਟੀਮ ਬੁਝੀ ਬੈਠੀ ਆ, ਕੀ ਗੱਲ ਆ?
ਲੈ,
ਅਮਨਾ ਟੀਮ ਅੱਜ ਸੁਸਤ ਆ।
ਸੁਸਤ ਨਹੀਂ ਜੀ, ਉਹ ਤਾਂ ਸਾਰੀ ਪੈੜ ਕਰਦੀ ਬੰਡੀ ਸਾਹਿਬ ਨੇ।
ਹੂੰ, ਪਰਲੇ ਪਾਸੇ ਹੂੰ,
ਸਾਰੀ ਪੈੜ ਕਰਤੀ ਜੀ। ਹਜੇ ਵੀ ਕਹਿੰਦੇ ਸੁਸਤ ਹੈ, ਸਾਰੀ ਕੰਧ ਕਰਤੀ।
ਉਹ ਤੁਹਾਡੀ ਨੂੰ ਬਸ ਹੁਣ ਤਾਂ ਇਹ ਵੀ ਬਾਗ ਜਾਓ ਤੁਸੀਂ ਕਿਸੇ ਕਿਸੇ ਦਿਨ।
ਉਹ ਆਇਆ ਰੋਮੀ,
ਮੈਂ ਤਾਂ ਹੀ ਹੈ, ਹਾਂ, ਮੈਂ ਤਾਂ ਐਂ ਵੀ ਕਿੱਦੇ ਜਾਓ ਹੁਣ ਤੁਸੀਂ, ਮੈਂ ਉੱਦਾਂ ਹੀ ਲੱਡੂ ਦੇਵਾਂ।
ਰੋਮੀ ਮਾਨ।
ਨਾ ਉੱਤੇ ਤਾਂ ਕਹਿੰਦਾ ਸੀ ਬਾਹਲੇ ਬਣਾਉਣੇ ਆ, ਹਜੇ ਤਾਂ ਕੁਝ ਵੀ ਨਹੀਂ ਬਣਾਇਆ ਉਹਨੇ। ਹਜੇ ਤਾਂ ਕੁਝ ਵੀ ਨਹੀਂ ਬਣਾਇਆ ਗਿਆ।
ਤਾਂ ਸਿਰ 'ਚ ਪੂਣੀ ਵੀ ਨਹੀਂ ਗੱਤੀ, ਅੱਜ ਤਾਂ ਸਿਰ 'ਚ ਪੂਣੀ ਵੀ ਨਹੀਂ ਗੱਤੀ।
ਜਿਹੜਾ ਇਹਨਾਂ ਨੇ ਵਾਅਦਾ ਕਰਿਆ ਸੀ ਵੀ ਇੱਕ ਬੰਦਾ ਇੱਕ ਇੱਕ ਪਰਿਵਾਰ ਲਿਆ ਕੇ ਦੇਵਾਂਗੇ, ਉਹ
ਆਪ ਹੀ ਆ ਜਾਣਗੇ।
ਆਪਾਂ ਨੇ ਸਾਰੇ ਪਰਿਵਾਰ ਦਾ ਇੰਤਜ਼ਾਮ ਕਰਤਾ ਹੈ ਬਾਈ ਜੀ, ਇਕੱਠੇ ਪਰਿਵਾਰਾਂ
ਇੱਕ ਠੇਕੇਦਾਰ ਇੱਕ ਪਰਿਵਾਰ। ਹੂੰ,
ਇਹਨੇ ਤਾਂ ਸਾਰਿਆਂ ਦਾ ਇੱਕ ਜੀ ਕਰਤਾ।
ਦਾ ਇੱਕ ਵਾਰੀ ਇੰਤਜ਼ਾਮ ਕਰਤਾ।
ਹੈ ਤਿਆਰੀ ਬਿਆਰੀ ਚੱਲੀ ਜਾਂਦੀ ਆ ਪੂਰੀ। ਪਾਣੀ ਉਹ ਛਿੜਕ ਗਏ ਕਮੇਟੀ ਵਾਲੇ, ਠੀਕ ਹੈ ਨਾ, ਕਮੇਟੀ ਵਾਲੇ ਪਾਣੀ ਛਿੜਕ ਗਏ ਤੇ ਗੱਡੀਆਂ ਗੁੱਡੀਆਂ ਲਾਤੀਆਂ ਇੱਧਰਲੇ ਪਾਸੇ।
ਤੇ ਉਹ ਆ ਗਏ ਚਾਚਾ ਜੀ ਤੇ ਪਾਲ, ਚਾਚਾ ਜੀ ਗੱਡੀ ਉਹ ਲਾਇਆ ਤੇ ਇੱਧਰ ਤਿਆਰੀ ਵਿਆਰੀ ਇਹ ਆਪਣੀ, ਠੀਕ ਹੈ ਨਾ। ਕਹਿੰਦੇ ਪ੍ਰੋਗਰਾਮ ਵਿਆਹ ਵਾਲਾ ਕਰਤਾ ਆਹ ਨੇ ਸਾਡੇ ਨੇ। ਇੱਧਰ ਸ਼ਾਹ ਹਰੀ ਦੀ ਟੀਮ ਸਾਰੀ ਰੈਡੀ ਫੈਡੀ ਹੈ ਤੇ ਏਵਨ ਤਿਆਰੀ ਸਾਰੇ ਕੰਮ ਦੀ, ਪ੍ਰੋਗਰਾਮ ਪੂਰਾ। ਤੇ ਇੱਧਰ ਮਾਰ ਲਓ ਨਿਗਾਹ, ਠੀਕ ਹੈ ਜੀ। ਆਹ ਲੱਗ ਗਏ ਇੱਥੇ ਸਟਾਲਾਂ ਸਟੂਲਾਂ, ਆਹ ਕੂਲਰ ਵਗੈਰਾ ਸਾਰੇ ਲੱਗ ਗਏ ਤੇ ਆਹ ਕੂਲਰਾਂ 'ਚ ਪਾਣੀ ਪੂਣੀ ਪਾ ਕੇ ਕਰੀ ਜਾਂਦੇ ਤਿਆਰੀ, ਠੀਕ ਹੈ ਨਾ। ਤੇ ਇਹ ਮਾਹੌਲ ਆ। ਬਾਕੀ 10 ਕੁ ਵਜੇ ਦਾ ਟਾਈਮ ਆ ਜਾਣ ਤੋਂ ਬੰਦੇ ਸਾਰੇ ਆਪਣੇ, ਫਿਰ ਉਦੋਂ ਬਾਅਦ ਦਿਖਾਉਣੇ ਆ ਤੁਹਾਨੂੰ, ਮਿਲਾਉਣੇ ਸਾਰਿਆਂ ਨਾਲ ਫਿਰ। ਨਾ ਨਾਨ ਕੇ ਕੱਢਾ ਜਾਣ।
ਬਸ ਜੀ, ਛਕ ਲਿਆ ਪ੍ਰਸ਼ਾਦਾ।
ਕਿੱਥੇ ਛਕ ਲਿਆ ਨਾਨ? ਚੱਕ ਤੂੰ।
ਉਧਰ ਹੀ।
ਇੱਕ ਅੱਧਾ ਤਾਂ ਲੈ ਲੈ।
ਖਾ ਖਾ ਨਾਨ ਖਾ ਤੂੰ। ਜਦੋਂ ਕੰਜਰ ਨੂੰ ਕੱਲ ਦੇ ਤਾਂ ਕਹੀ ਜਾਂਦਾ ਮੈਂ ਕਿ ਛਕ ਲੈ ਪ੍ਰਸ਼ਾਦੇ।
ਉਹ ਲੈ ਲੈ ਯਾਰ।
ਉਹ ਮਲਕੀਤ ਮੈਨੂੰ ਕਹਿੰਦਾ ਨਾਨ ਖਵਾਉਣਾ, ਮੈਂ ਕਿਹਾ ਕਿਉਂ ਭਰਾਵਾ ਤੂੰ ਜਾਨ ਕੱਢਦਾ ਨਾਨ ਖਵਾ ਕੇ। ਪਿੱਛੋਂ ਵਾਲੇ ਨੇ ਕਿੰਨੇ ਖਾਣੇ?
ਲੱਸੀ ਟਾਈਮ। ਗਿੱਲ ਸਾਹਿਬ, ਭੁੱਲਰ ਸਾਹਿਬ।
ਉਹ ਕਰਤਾ ਕੰਮ। ਉਧਰ ਵੀ ਦਿਖਾ ਦੇ ਹੁਣ, ਦਿਖਾ ਦੇ,
ਕਰਤਾ ਜਿਹੜੇ ਤੋਂ ਡਰਦੀ
ਕਰਤਾ।
ਦਿਖਾ ਦੇ।
ਆ ਚੱਕ ਕਹੀ ਜਾਂਦੇ ਸੀ ਇਹ ਬਸ ਇਹਨਾਂ ਨੇ।
ਸੀ ਜਿਹੜੇ ਤਾਂ ਡਰਦੀ ਸੀ।
ਲਾਹ
ਇਹਨਾਂ ਨੇ
ਇਹ ਮੈਂ ਤਾਂ ਯਾਰ ਪਰਾਂ ਧਰਿਆ ਸੀ ਫਿਰ।
ਜੀ ਸੱਟ ਲਈ।
ਹਵਾ ਨਾ ਹਵਾ ਨਾ ਹਵਾ ਨਾ ਲੈ ਹੁਣ ਚਮਚੇ ਨਾ ਪੂਰੀ ਦੇ ਯਾਰ।
ਬੋਲ ਬੋਲ ਸੱਚੇ ਹੋ ਗਏ।
ਇਹ ਪਾਲ ਆ, ਇੱਕ ਨਾਲ ਗਰਲਾਲ ਆ।
ਸੱਚੇ ਨਹੀਂ, ਸਾਨੂੰ ਪਤਾ ਹੁੰਦਾ ਹਰਕਤਾਂ ਦਾ ਬੰਦੇ ਦੀਆਂ ਦਾ,
ਅਸੀਂ ਜਾਣੀ ਜਾਣ ਆ।
ਬੰਦੇ ਦੀ ਹਰਕਤਾਂ ਦਾ ਪਤਾ ਹੁੰਦਾ ਸਾਨੂੰ।
ਉਹ ਨੈਪਕਿਨ ਜਾ।
ਲਿਆਵਾਂ।
ਲਓ ਵੀ ਚੋਬਰੋ, ਇਹ ਜੀ ਗੱਲਬਾਤ ਅੱਜ ਸਰਪੰਚ ਫੇਰ ਮੇਰੇ ਡਿੱਕੇ ਅੱਜ। ਆਹ ਸਰਪੰਚ ਦੀ ਪਲੈਨਿੰਗ ਦੇ ਹਿਸਾਬ ਨਾਲ ਰੰਗ ਸਾਰਾ ਚਿੱਟਾ ਚਿੱਟਾ ਹੋ ਗਿਆ ਤੇ ਸ਼ੈੱਡ ਵੀ ਚਮਕਾਤਾ ਸਰਪੰਚ ਹੋਰੀਆਂ ਨੇ। ਸਰਪੰਚ ਅੱਜ ਫਿਰ ਤੂੰ ਮੈਨੂੰ ਐਂ ਦੱਸ ਵੀ ਜਿਹੜਾ ਪ੍ਰੀਤੀ ਜਿੰਟਾ ਨੇ ਨਾਂ ਰੱਖਿਆ, ਇਹ ਤੂੰ ਤਾਂ ਨਹੀਂ ਦੱਸਿਆ ਉਹਨੂੰ ਕਦੇ ਵੀ ਕੋਚ ਦਾ ਨਾਂ ਸਰਪੰਚ ਧਰ ਦੇ? ਹਾਂ, ਤੂੰ ਵੀ ਸਰਪੰਚ ਹੀ ਹੈ ਸਾਡਾ, ਗੱਲ ਇਹ ਤੇ ਤੇਰਾ ਨਾਂ ਹੀ ਨਹੀਂ। ਰਾਮ ਜਾ ਕੇ ਦੁਕਾਨ ਤੇ ਹੀ ਕਹਿਣਾ ਸਰਪੰਚ ਨੇ ਭੇਜਿਆ ਬਸ। ਹਾਂ
ਉਹ ਤਾਂ ਮੈਂ ਬੋਲ ਲੈਣ ਗਿਆ ਸੀ, ਕਹਿ ਹੀ ਆਇਆ ਸੀ।
ਹਾਂ ਬਸ ਉਹ ਮੈਨੂੰ ਚਾਹੇ ਨਾ ਦਿੰਦਾ, ਉਹ ਬੋਰਡ ਸਰਪੰਚ ਕਰਕੇ ਚੁਕਾਤਾ। ਉਹਨਾਂ ਨੂੰ ਪਤਾ ਵੀ ਮੁੜ ਕੇ ਜਾਂਦਾ ਹੋਇਆ ਪਲਾਸ ਨਾਲ ਚੁੰਡੀ ਵੱਢੂ ਇਹ ਜੀ, ਨਾ ਪੱਟੀ ਹੋਣੀ ਆ ਨਾ ਦਵਾਈ ਲੱਗਣੀ ਆ।
ਪੰਚ ਸਰਪੰਚ ਹੋਈ ਵੀ ਹੈ।
ਆ ਸਰਪੰਚ ਸਰਪੰਚ
ਆ ਵੀ ਸਰਪੰਚ ਹੈ।
ਲੈ ਮੜਾ ਇੱਧਰ ਕਰਿਓ ਜੀ।
ਆ ਜਾ। ਸਿਖਰ ਦੁਪਹਿਰੇ ਮਾਰਦਾ ਮੈਨੂੰ ਇਹ ਜਮਾ 3 ਵਜੇ। ਟਾਈਮ ਦੇਖ ਲਓ, ਆਹ ਦੇਖੋ ਐ ਪੂਰੇ 3 ਵਜੇ ਮੈਨੂੰ ਅੰਦਰੋਂ ਕੱਢ ਕੇ ਲਿਆਇਆ ਸਰਪੰਚ। ਲੀਡਰ ਬੰਦਾ ਭਾਈ, ਆਖੇ ਲੱਗਣਾ ਪੈਂਦਾ। ਹੁਣ ਇਹਦੇ ਨਾਲ ਲੱਗਾਂਗੇ ਤਾਂ ਹੁਣ ਕਰਾਂਗੇ ਕਿੱਦੂ ਆ ਫਿਰ ਪਲਾਸ ਨਾਲ ਚੁੰਡੀ ਮੇਰੇ ਵੱਢ ਦੂ ਇਹ।
ਉਹ ਰਹਿਣ ਦੋ ਤੁਸੀਂ, ਆ ਰਹਿਣ ਦੋ।
ਪਤੰਦਰੋਂ ਕੈਮਰੇ ਤੋਂ ਇੰਨਾ ਡਰਦੇ ਹੋ?
ਹੁਣ ਨਾ ਦੱਸੀ ਬਸ।
ਆਏ ਆ ਚੋਬਰ ਖਿੜੇ ਪਏ ਆ ਹੁਣ, ਇਹ ਤੜਕੇ ਵਾਲੀ ਖਿੜੀ ਹੋਈ ਆ ਇਹਨਾਂ ਦੀ ਚਾਹ ਵਾਲੀ। ਦਸਵੀਂ ਆ, ਚਾਚਾ ਖਵਾ ਗਿਆ ਦੇ ਗਏ ਇਹਨਾਂ ਨੂੰ, ਤੇ ਹੁਣ ਦੇ ਖਿੜੀ ਚੱਲੀ ਵੀ ਇਹਨਾਂ ਦੀ। ਕਰੀਂ ਵੀਰ ਬਣ ਕੇ ਕੌਲਾ ਕਰਦੇ ਥੋੜਾ। ਲਓ ਜੀ, ਇੱਧਰ ਕਹਿੰਦੇ ਮਣੀ ਦੀ ਟੀਮ ਫਿਰਦੀ ਅੱਜ। ਆ ਰਹਿ ਗਏ ਸੀ ਕੰਧ ਜੀ ਇਕੱਲੀ ਕਰ ਦੇਣਗੇ ਅੱਜ, ਤੇ ਰੱਬ ਸੁੱਖ ਰੱਖੇ। ਇਹ ਵਿੰਡੋ ਨੂੰ ਕਰਦਾ ਆ। ਸਾਹਮਣੇ ਵਾਲੇ ਕਮਰਿਆਂ 'ਚ ਦੱਸੋ ਕੀ ਗੱਲਬਾਤ ਹੈ, ਕੀ ਮਾਹੌਲ ਹੈ। ਸਰਪੰਚ ਸਾਡਾ ਆਉਂਦਾ, ਸਰਪੰਚ ਦਾ ਕੰਮ ਉਹ ਲਾ ਗਿਆ ਮੀਟਰ ਮੂਟਰ ਸਾਰੇ, ਠੀਕ ਹੈ ਨਾ? ਉਹ ਮੀਟਰ ਕਰਤੇ ਫਿੱਟ ਤੇ ਆਹ ਰੈਡੀ ਆ ਜੀ। ਕੂੜਾ ਕਪੜਾ ਜਿਹਾ ਚੁਕਾਉਣੇ ਬਸ ਸਾਰਾ ਸਾਫ ਸਫਾਈ ਕਰਕੇ। ਤੇ ਇਹਦੀ ਬਣਾ ਦੀ ਮਣੀ ਢੋਲ ਦੀ ਗੱਲ ਅੱਜ ਯਾਰ, ਪਿਆ ਬਰਾਂਡੇ 'ਚ ਸੋਹਣਾ ਲੱਗੇ ਸੀ।
ਰੰਗ ਹੈ ਨਹੀਂ ਜੀ ਢੋਲ ਦਾ।
ਆਹੀ ਗਰੇ ਜਿਹਾ ਮਾਰ ਦੇ ਮੇਰਾ ਵੀਰ।
ਗਰੇ ਮਾਰਦੀ?
ਹੋਰ ਹੋਰ।
ਗਰੇ ਮਾਰ ਦਿਆਂਗੇ।
ਤੂੰ ਕੀ ਕਹਿਣਾ, ਕਿਹੜਾ ਮਾਰੀਏ? ਨਹੀਂ ਕੋਈ ਹੋਰ?
ਸਿਲਵਰ ਹੁੰਦਾ ਜੀ, ਫਿਰ ਗਰੇ ਹੀ ਮਾਰ ਦਿੰਦੇ।
ਗਰੇ ਹੀ ਮਾਰਦੀ, ਇੱਕੋ ਜਿਹਾ ਹੋ ਜੂ ਸਿਮੈਟਰੀ ਜੀ ਬਰਾਂਡੇ ਦੀ। ਜੀ ਆ ਗਏ ਸੀ ਬਠਿੰਡੇ ਨੂੰ, ਪੱਗਾਂ ਪੁੱਗਾਂ ਬੰਨ੍ਹ ਕੇ ਦਿਖਾਉਣੇ ਆ ਤੁਹਾਨੂੰ ਇੱਧਰ ਸਾਹਮਣੇ ਪਾਸੇ। ਕਹਿੰਦੇ ਗੱਭਰੂ ਛਾਏ ਫਿਰਦੇ ਆ ਨਾਲ ਸਰਪੰਚ। ਸਰਪੰਚ ਹੋਰੀਂ ਦੀ ਸੇਵਾ ਹੋ ਰਹੀ ਐ। ਸਰਪੰਚ ਸਾਡਾ ਘੱਟ ਨਹੀਂ ਬਾਈ, ਇਹ ਸਰਪੰਚ ਨਾ ਲੱਕੀ ਬੰਦਾ ਬਾਹਲਾ ਹੈ। ਇਹ ਸਰਪੰਚ ਬਿਨਾਂ ਸਾਲਾ ਸਵਾਦ ਹੀ ਨਹੀਂ ਆਉਂਦਾ ਬਠਿੰਡੇ ਆਉਣ ਦਾ। ਤੇ ਮੈਂ ਕਿਹਾ ਸਰਪੰਚ ਆ ਫਿਰ ਕੋਈ ਮਾੜਾ ਪੇਟ ਪੂਜਾ ਕਰੀਏ, ਫੇਰ ਕੋਈ ਕੰਮ ਕਰਾਂਗੇ, ਹਨਾ। ਤੇ ਮਿਸਤਰੀ ਨੂੰ ਛੱਡ ਕੇ ਉਹ ਖੜਾ ਪਾਲ ਬਾਈ ਪਿੱਛੇ ਦੀਂਹਦਾ, ਦਿਖਾਉਣੇ ਤੁਹਾਨੂੰ। ਉਹ ਦੇਖੋ, ਉਹ ਕਹਿੰਦਾ ਮੈਂ ਨਹੀਂ ਖਾਣਾ, ਤੁਸੀਂ ਖਾਓ। ਇੱਧਰ ਸਾਡਾ ਸਰਪੰਚ ਤੇ ਨਾਲ ਇੱਧਰ ਸਰਪੰਚ ਹਰਿਆਂ ਦੇ ਸਮਾਨਾ। ਕਹਿੰਦੇ ਪੇਟ ਪੂਜਾ ਕਰਦੇ ਆ ਤੇ ਫੇਰ ਤੁਹਾਨੂੰ ਗੱਲਬਾਤ ਗਾਹਾਂ ਮਿਲਾਉਣੇ ਆ ਅਸੀਂ। ਠੀਕ ਹੈ ਜੀ, ਆ ਜਾਓ ਫਿਰ, ਮੇਰਾ ਵੀ ਸਮਾਨ ਆ ਰਿਹਾ ਹੈ। ਆ ਗਏ ਚੋਬਰੋ, ਅਸੀਂ ਕਢਾਈ ਜਾਂਦੇ ਆ ਸਮਾਨ, ਠੀਕ ਹੈ ਨਾ, ਫਲੈਟਾਂ ਦੇ ਵਿੱਚ ਲਾਉਣ ਵਾਲਾ। ਤੇ ਫਿਰ ਦੇਖਦੇ ਆ ਕਿੱਥੇ ਤੇ ਕੀ ਪਸੰਦ ਆਉਂਦਾ ਹੈ, ਕੀ ਕੁਛ ਕਰਦੇ ਆ। ਕਾਫੀ ਵੱਡੀ ਮਾਰਕੀਟ ਹੈ ਇੱਥੇ ਇਹ, ਤੇ ਫਿਰ ਦੱਸਦੇ ਆ।